ਸਤਿਗੁਰੂ ਨੂੰ ਲੱਗੀ ਪਿਆਸ, ਸੇਵਾਦਾਰ ਨਹੀਂ ਸੀ ਪਾਸ। ਸਤਿਗੁਰੂ ਨੂੰ ਲੱਗੀ ਪਿਆਸ, ਸੇਵਾਦਾਰ ਨਹੀਂ ਸੀ ਪਾਸ। ਸਤਿਗੁਰੂ ਉੱਚੀ ਆਵਾਜ਼ ਲਗਾਈ, ਜਲ ਛਕਾਉਣਾ ਸਾਨੂੰ ਭਾਈ। ਗੱਭਰੂ ਸੀ ਇੱਕ ਬੈਠਾ ਨੇੜੇ, ਹੋਰ ਨਾ ਕੋਈ ਨੇੜੇ ਤੇੜੇ। ਸੁਣ ਕੇ ਉਹ ਸਤਿਗੁਰੂ ਦੀ ਗੱਲ, ਤੁਰਿਆ ਉੱਠ ਕੇ ਪਾਣੀ ਵੱਲ। ਪਾਣੀ ਦਾ ਛੰਨਾ ਭਰ ਲਿਆਇਆ, ਸਤਿਗੁਰੂ ਨੇ ਉਹਨੂੰ ਆਣ ਫੜਾਇਆ। ਤੱਕ ਕੇ ਉਸ ਦਾ ਸੋਹਲ ਸਰੀਰ, ਸਤਿਗੁਰੂ ਬੋਲੇ ਹੋ ਗੰਭੀਰ, ਜਵਾਨਾ ਬਹੁਤਾ ਵਿਹਲਾ ਰਹਿਨਾ, ਆਪਣਾ ਕੰਮ ਕਿਸੇ ਨੂੰ ਕਹਿਨਾ। ਸੁਣ ਕੇ ਗੱਲ ਗੁਰੂ ਦੀ ਜਵਾਨ, ਭਰ ਕੇ ਚਿੱਤ ਦੇ ਵਿੱਚ ਗੁਮਾਨ, ਕਹਿੰਦਾ ਮੈਂ ਕੋਈ ਕੰਮ ਨਾ ਕਰਦਾ, ਬਿਨਾਂ ਕੰਮ ਤੋਂ ਮੇਰਾ ਸਰਦਾ। ਪੈਸਾ ਮੇਰੇ ਕੋਲ ਬਥੇਰਾ, ਨੌਕਰ ਸਭ ਕੰਮ ਕਰਦੇ ਮੇਰਾ। ਗੁਰੂ ਉਸ ਦੀ ਸੁਣੀ ਕਹਾਣੀ, ਕਹਿੰਦੇ ਚੁੱਕ ਕੇ ਲੈ ਜਾ ਪਾਣੀ। ਜਿਹੜੇ ਹੱਥ ਨਾ ਕਰਦੇ ਕਾਰ, ਦੁਨੀਆ ਉੱਤੇ ਹੁੰਦੇ ਭਾਰ। ਜਿਹੜੇ ਹੱਥ ਨਾ ਕਰਦੇ ਕਾਰ, ਦੁਨੀਆ ਉੱਤੇ ਹੁੰਦੇ ਭਾਰ।